ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਸਿਕੰਦਰ ਦੇ ਘਰੋਂ ਇੱਕ ਪਹਿਲੇ ਸੂਏ ਸੂਣ ਵਾਲੀ ਪੰਜ ਕਲਿਆਣੀ ਝੋਟੀ ਮਿੱਤਰੋ ਆਪਾਂ ਦਿਖਾ ਰਹੇ ਹਾਂ। ਕੱਦ ਮਿੱਤਰੋ ਦਰਮਿਆਨਾ ਤੇ ਥਣਲੇ ਵੀ ਦੀ ਪੂਰੀ ਸਾਫ਼ ਹੈ। ਤੋਰ ਦੋ ਜੀ ਇੱਧਰ ਨੂੰ, ਤੋਰ ਦੋ ਲੰਬਾ ਗੇਟ ਕੰਨੀ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦਾ ਜਿਹੜਾ ਘਰ ਆ ਬੀਜਾ ਪੱਤੀ, ਨੇੜੇ ਖੂਹ ਤੇ ਧਰਮਸ਼ਾਲਾ। ਸੋ ਬਹੁਤ ਹੀ ਸੋਹਣੀ ਮਿੱਤਰੋ ਤਿਆਰ ਹੋਈ ਆ। ਦੁੱਧ ਮੇਰਾ ਅੰਦਾਜ਼ਾ ਵੀ ਦਸ ਗਿਆਰਾਂ ਲੀਟਰ ਇਹਨੇ ਪਹਿਲੇ ਸੂਏ ਕੱਢ ਦੇਣਾ, ਜਿਹੜੇ ਹਿਸਾਬ ਨਾਲ ਮਿੱਤਰੋ ਇਹਦੀ ਤਿਆਰੀ ਹੈ। ਮਾਰਕਾ ਦੇਖ ਸਕਦੇ ਹੋ, ਪੈਰਾਂ ਦੇ ਵਿੱਚ ਵੀ ਹੈ, ਮੱਥੇ 'ਚ ਤੇ ਪੂਸ ਕੰਨਿਓ ਵੀ ਹੈ। ਥਣਲੇ ਵੀ ਦੀ ਪੂਰੀ ਸਾਫ਼ ਹੈ, ਬਿਲਕੁਲ ਤਿਆਰੀ ਦੇ ਵਿੱਚ ਹੈ। ਇੱਕ ਦੋ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ। ਹਾਂਜੀ ਬਾਈ ਜੀ ਸਿਕੰਦਰ, ਕੀ ਹਾਲ ਹੈ?
ਠੀਕ ਆ, ਵਧੀਆ ਜੀ।
ਠੀਕ ਹੈ ਸਿਹਤਾਂ?
ਹਾਂ ਜੀ, ਵਧੀਆ ਜੀ।
ਆਪਾਂ ਇਹ ਝੋਟੀ ਦੀ ਗੱਲ ਕਰਦੇ ਹਾਂ, ਦੀ ਮਾਂ ਦਾ ਕੀ ਰਿਕਾਰਡ ਸੀ?
ਬਾਰਾਂ ਕਿਲੋ ਦੁੱਧ ਸੀ ਥੱਲੇ।
ਬਾਰਾਂ ਕਿਲੋ।
ਹੂੰ।
ਬੱਲੀ ਸੀ ਕਿ ਕਿਵੇਂ ਸੀ?
ਉਹ ਬੱਲੀ ਸੀਗੀ।
ਠੀਕ ਹੈ। ਇਹ ਨੀਲੀ ਰਾਵੀ ਦਾ ਟੀਕਾ ਲੱਗਿਆ ਵਾ ਹਨਾ?
ਇਹ ਉਹਦੇ ਨੀਲੀ ਦਾ ਵੱਡੀ ਗੱਲ ਲਵਾ ਸੀ ਧਰਾ ਕੇ ਧਰਾ ਕੇ ਉਹਦੇ ਉਹਦੇ ਤੇ ਇਹਦੇ ਆਮ ਦੀ ਕੱਢ ਰਿਹਾ ਉਹਦੇ ਬੱਲੀ।
ਠੀਕ ਹੈ, ਠੀਕ ਹੈ। ਇਹਦੇ ਜਿਹੜਾ ਆਮ ਕਾਲਾ ਧਰਿਆ ਵਾ।
ਹਾਂ ਹਾਂ, ਉਹਦੇ ਬੱਲੀ ਰਾਵੀ ਉਹਨਾਂ ਕੋਲ ਹੈ ਨਹੀਂ ਸੀ, ਨੀਲੀ ਰਾਵੀ ਉਹਨਾਂ ਕੋਲ ਉਹਦੇ।
ਓਕੇ।
ਤੇ ਇਹਦੇ ਆਮ ਧਰਿਆ ਹੋਇਆ ਇਹਦੇ।
ਤੇ ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ ਸੂਣ ਚ?
ਇਹਦੇ ਇੱਕੀ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਮੰਨ ਲਾ ਵੀ ਚਾਰ ਪੰਜ ਦਿਨਾਂ ਤੇ, ਤਿੰਨ ਚਾਰ ਦਿਨਾਂ ਤੇ।
ਹਾਂ, ਚਾਰ ਦਿਨ ਰਹਿ ਗਏ ਬਸ।
ਠੀਕ ਹੈ। ਪਹਿਲਾਂ ਵਾਂਗੂ ਕਦੋਂ ਵੀ ਸੂ ਸਕਦੀ ਹੈ ਨਾ?
ਹਾਂ, ਪਹਿਲਾਂ ਮਗਰੋਂ ਕਦੋਂ ਵੀ ਸਕਦੇ, ਦਿਨ ਲੈ ਵੀ ਸਕਦੇ, ਕਦੇ ਘੱਟ ਵੀ ਸਕਦੇ।
ਠੀਕ ਹੈ। ਤੇ ਰੇਟ ਇਹਦਾ ਫਿਰ ਕੀ ਕਰਤਾ ਆਪਾਂ?
ਰੇਟ ਦਾ ਇੱਕ ਲੱਖ ਅੱਠ ਹਜ਼ਾਰ ਰੁਪਈਆ ਹੈ।
ਇੱਕ ਅੱਠ ਮਾਣ ਤਾਣ।
ਬਾ ਮਾਨਤਾਨ ਹੋ ਜਾਊਗਾ।
ਓਕੇ। ਤੋਰ ਦੇ ਤੋਰ ਕੇ ਪਹਿਲਾਂ ਫੋਨ ਨੰਬਰ ਦੱਸ ਦਿਓ, ਫੇਰ ਹੀ ਤੋਰਾਂਗੇ। ਫੋਨ ਨੰਬਰ ਜੀ ਆਪਣਾ?
ਚੁਰਾਨਵੇਂ ਇੱਕ ਸੌ ਉਨਾਸੀ ਅਠੱਤੀ ਨੌ ਸੌ ਅਠੱਤੀ।
ਹਾਂਜੀ। ਚੁਰਾਨਵੇਂ ਇੱਕ ਉਨਾਸੀ ਅਠੱਤੀ ਨੌ ਅਠੱਤੀ। ਠੰਡੀ ਸੀਲ?
ਠੰਡੀ ਸਿਲ ਪੂਰੀ ਹੈਗੀ, ਕੋਈ ਡਿੱਕਾ ਨਹੀਂ ਮੰਨਦੀ ਭਾਵੇਂ।
ਠੀਕ ਹੈ, ਠੀਕ ਹੈ। ਪੂਰਾ ਹੀ ਹਨਾ, ਮਤਲਬ ਪੂਛ ਚੱਕਦੀ ਹੈ ਨਾ ਜਿਵੇਂ ਪਹਿਲਣਾ ਹਨਾ। ਠੀਕ ਹੈ। ਤੋਰ ਦਿਓ ਜੀ ਇੱਕ ਵਾਰੀ ਬਸ ਅੰਦਰ ਨੂੰ ਤੋਰ ਕੇ ਦਿਖਾ ਦਿਓ। ਤੁਰਦੀ ਦਾ ਆਪਾਂ ਮਿੱਤਰੋ ਲੇਵਾ ਦਿਖਾ ਦਿੰਦੇ ਹਾਂ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਪੰਜ ਕਲਿਆਣੀ ਝੋਟੀ ਦੀ, ਪਹਿਲੇ ਸੂਏ ਮਿੱਤਰੋ ਇਹਨੇ ਸੂਣਾ। ਸੋ ਸਾਰੇ ਵੀਰਾਂ ਦਾ ਧੰਨਵਾਦ। ਬੰਦ।